ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਵੀ ਠੀਕ ਠਾਕ ਆ। ਤੇ ਕਾਫੀ ਦਿਨਾਂ ਬਾਅਦ ਅੱਜ ਮੈਂ ਵਲੌਗ ਸ਼ੂਟ ਕਰਨਾ ਸ਼ੁਰੂ ਕੀਤਾ ਵਾ। ਗਰਮੀ ਹੋ ਗਈ ਬਹੁਤ ਜ਼ਿਆਦਾ, ਤੇ ਗਰਮੀ ਹੋ ਗਈ ਆ ਤੇ ਫਿਰ ਗਰਮੀ ਵਾਲੇ ਸੂਟ ਨਾ ਸੀਪਣ, ਇਹ ਕਿੱਦਾਂ ਹੋ ਸਕਦਾ ਹੈ ਨਾ। ਤੇ ਆਹ ਮੈਂ ਸੂਟ ਆਪਣਾ ਕਟਿੰਗ ਕਰਕੇ ਰੱਖਿਆ ਸਵੇਰ ਦਾ, ਤੇ ਨਾ ਹੁਣ ਨਾ ਲਾਈਟ ਨਹੀਂ ਆਉਂਦੀ, ਕਣਕਾਂ ਦੀਆਂ ਵਾਢੀਆਂ ਦੇ ਕਰਕੇ ਨਾ ਸਾਰਾ ਦਿਨ ਲਾਈਟ ਆਉਂਦੀ ਨਹੀਂ ਆ। ਤੇ ਮੈਨੂੰ ਹੁੰਦਾ ਵਾ ਕਿ ਲਾਈਟ ਆਵੇ ਫਿਰ ਹੀ ਮੈਂ ਸੂਟ ਸਟਿਚ ਕਰਾਂ, ਤੇ ਕਿਉਂਕਿ ਪ੍ਰੈਸ ਪ੍ਰੂਸ ਕਰਕੇ ਗਲੇ ਗੁਲੇ ਹੈ ਨਾ, ਤੇ ਪ੍ਰੈਸ ਕਰਕੇ ਵਧੀਆ ਬਣਦੇ ਆ ਸੂਟ, ਤੇ ਤਾਂ ਕਰਕੇ। ਹਾਂ, ਮਸ਼ੀਨ ਵਿਚਾਰੀ ਦੇ ਅੱਜ ਲਗਨ ਖੁੱਲਣ ਲੱਗੇ ਆ। ਸੂਟ ਤੇ ਚਲੋ ਰੋਜ਼ ਸੀਵਦੇ ਹੀ ਆ, ਇੱਕ ਅੱਧਾ ਸੀ ਕੁਛ ਨਾ ਕੁਛ ਸੀਵਦਾ ਰਹਿੰਦਾ, ਪਰ ਚਲੋ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗੀ ਕਾਫੀ ਦਿਨਾਂ ਬਾਅਦ। ਤੇ ਮੈਂ ਅੱਜ ਸੂਟ ਆ ਕਟਿੰਗ ਕੀਤਾ ਸੀ, ਤੇ ਮੈਂ ਸਵੇਰ ਦਾ ਰੱਖਿਆ, ਮੈਂ ਤੁਹਾਡੇ ਨਾਲ ਇੱਕ ਦੋ ਆਪਣੇ ਸੂਟ ਦੀਆਂ ਜਿਹੜੀਆਂ ਵਾ ਟਿਪਸ ਛੋਟੀਆਂ ਛੋਟੀਆਂ ਤੁਹਾਡੇ ਨਾਲ ਕਰੂੰਗੀ ਸ਼ੇਅਰ। ਤੇ ਸੂਟ ਮੇਰੇ ਦੀ ਜਿਹੜੀ ਲੈਂਥ ਵਾ ਬਣ ਕੇ, ਹੱਥ ਬੜੇ ਕਾਲੇ ਆਉਂਦੇ ਮੇਰੇ। ਸੂਟ ਜਿਹੜੇ ਮੇਰੇ ਦੀ ਬਣ ਕੇ ਜਿਹੜੀ ਲੈਂਥ ਵਾ ਉਹ ਰੈਡੀ ਹੋਣੀ ਆ ਅਠਤਾਲੀ, ਅਠਤਾਲੀ ਮੈਂ ਇਹਦੀ ਲੈਂਥ ਰੱਖੀ ਆ। ਤੇ ਸਿੰਪਲ ਇਹਦੀ ਸਟ੍ਰੇਟ ਪਾਕਿਸਤਾਨੀ ਸਲਵਾਰ ਰੱਖੀ, ਸਲੀਟਸ ਪਾਈਆਂ ਵਾ ਨਾਲ। ਤੇ ਤੁਹਾਨੂੰ ਮੈਂ ਵਿਖਾਉਣੀ ਥੋੜਾ ਜਿਹਾ, ਮੈਂ ਇਹਨਾਂ ਨੂੰ ਤਾਂ ਹੀ ਨਹੀਂ ਚੁੱਕਿਆ, ਮੈਨੂੰ ਇਹ ਕਿ ਤੁਹਾਨੂੰ ਨਾ ਵਿਖਾਉਂਗੀ। ਅੱਛਾ ਵੇਖੋ, ਮੇਰੇ ਸਲਵਾਰ ਦਾ ਜਿਹੜਾ ਘੇਰਾ ਵਾ ਲਮਸ਼ਮ ਇੰਨਾ ਕਾ, ਇਹ ਇੰਨੀ ਕਾ ਆ, ਪਜਾਮੇ ਦਾ ਪਜਾਮਾ ਤੇ ਸਲਵਾਰ ਦੀ ਸਲਵਾਰ। ਇਹਦਾ ਜਿਹੜਾ ਵਾ ਨਾ ਤੁਹਾਡੇ ਨਾਲ ਜਿਹੜੇ ਮੈਂ ਟਿਪ ਸ਼ੇਅਰ ਕਰਨੀਆਂ ਸੀ। ਆ ਵੇਖੋ, ਹੁਣ ਮੇਰਾ ਇਹ ਮੰਨ ਲਓ ਮੈਂ ਅੱਠ ਦਾ ਪਹੁੰਚਾ ਬਣਾਉਣੀ ਆ ਹਨਾ, ਜੇ ਮੈਂ ਅੱਠ ਦਾ ਪਹੁੰਚਾ ਬਣਾਉਂਗੀ ਤੇ ਉਹਦਾ ਮੈਂ ਅੱਧ ਕਰ ਲੈਂਦੀ, ਫਿਰ ਅੱਧ ਕਰ ਲਿਆ ਵਾ, ਇੱਕ ਇੰਚ ਦਾ ਗੈਪ ਰੱਖ ਕੇ ਤੇ ਇੱਦਾਂ ਲਾਈਨਾਂ ਪਾ ਲਈਆਂ ਆਪਾਂ। ਹੁਣ ਲਾਈਨਾਂ ਨੂੰ ਇੱਦਾਂ ਫੜ ਕੇ ਇਹਨੂੰ ਕੱਪੜੇ ਨੂੰ ਬਰੀਕ ਬਰੀਕ ਦੋ ਦੋ ਸਟਿਚਿੰਗ ਲਾ ਦਾਂਗੇ, ਇੱਕ ਇੱਧਰ ਇੱਕ ਇੱਧਰ। ਤੇ ਕਈ ਨਾ ਕਈਆਂ ਦੀਆਂ ਜਿਹੜੀਆਂ ਸਲਵਾਰਾਂ ਵਾ ਉੱਤੇ ਉੱਤੇ ਡੇਗਦੀਆਂ ਰਹਿੰਦੀਆਂ ਪੈਰਾਂ ਦੇ ਉੱਤੇ, ਉਹਦੇ ਵਾਸਤੇ ਮੈਂ ਨਾ ਆਹ ਵਾਲੀ ਜਿਹੜੀ ਹੈ ਨਾ ਕਟਿੰਗ, ਇਹ ਮੈਂ ਢਾਈ ਇੰਚ ਦੀ ਕਟਿੰਗ ਪਾਈ ਆ। ਜਿੰਨਾ ਆਪਣਾ ਥੱਲੋਂ ਪਹੁੰਚਾ ਲੈਣਾ ਨਾ ਇੱਥੋਂ, ਜਿੰਨਾ ਦਸ ਪਹੁੰਚਾ, ਜਿੱਦਾਂ ਮਤਲਬ ਦਸ ਲਿਆ ਵਾ ਸਾਰਾ ਮੈਂ ਟੋਟਲ ਇੱਥੋਂ ਤੱਕ ਦਸ ਇੱਥੋਂ ਤੇ ਦਸ ਇੱਧਰੋਂ ਨਾਪ ਕੇ ਪੂਰਾ ਪੂਰਾ ਹੈ ਨਾ। ਉਸ ਤੋਂ ਬਾਅਦ ਫਿਰ ਇੱਥੋਂ ਢਾਈ ਇੰਚ ਦਾ ਗੈਪ ਛੱਡ ਕੇ ਤੇ ਇੰਨੀ ਇਹਨੂੰ ਕਾਟ ਪਾ ਦੇਈਦੀ ਢਾਈ ਇੰਚ ਦੀ, ਮਤਲਬ ਇੰਨਾ ਹੀ ਇੰਨਾ ਹੀ ਤਾਂ ਪੀਸ ਇੱਥੋਂ ਲਾ ਦਿੱਤਾ ਵਾ। ਹੁਣ ਇਹਦੇ ਨਾਲ ਇਹ ਆ ਕਿ ਜਿਹੜਾ ਪੌਂਚਾ ਵਾ ਉਹ ਸਾਡੇ ਸੌਰੀ ਇੱਦਾਂ ਕਰਕੇ ਮਤਲਬ ਇੱਦਾਂ ਜੇ ਕਈਆਂ ਦਾ ਵੇਖਿਆ ਇੱਦਾਂ ਇੱਦਾਂ ਜੇ ਡਿੱਗਦਾ ਹੁੰਦਾ ਤਾਂ ਪਲਾਜੋ ਆ, ਹੈ ਨਾ। ਅਤੇ ਇਹ ਮਤਲਬ ਸਲਵਾਰ ਵੀ ਇੱਦਾਂ ਖੜ੍ਹੀ ਖੜ੍ਹੀ ਸਲਵਾਰ, ਮਤਲਬ ਪਹੁੰਚੇ ਦੇ ਉੱਤੇ ਰਹੂਗੀ, ਪੈਰ ਦੇ ਉੱਤੇ ਨਾ, ਚੁੱਕੀ ਚੁੱਕੀ ਸਲਵਾਰ ਅੱਗੋਂ, ਅਤੇ ਨਾ ਹੀ ਉੱਚੀ ਹੋਊਗੀ ਪਰ ਖੜ੍ਹੀ ਖੜ੍ਹੀ ਰਹੂਗੀ ਸਲਵਾਰ, ਬਿਲਕੁਲ ਲਾਈਨ ਵਾਈਜ਼। ਅਤੇ ਛੋਟਾ ਜਿਹਾ ਇੱਦਾਂ ਹੀ ਆਪਾਂ ਸ਼ਰਟ ਦਾ ਵੀ ਮੈਂ ਤੁਹਾਨੂੰ ਸ਼ਰਟ ਦਾ ਵੀ ਇੱਦਾਂ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਆਪਣੀ ਕਟਿੰਗ ਵਗੈਰਾ, ਪਲੇਟ ਪਲੋਈਆਂ ਵਗੈਰਾ ਸਭ ਮੈਂ ਲਾ ਲਈਆਂ ਨਿਸ਼ਾਨੀਆਂ। ਇਹਦੇ ਵਿੱਚ ਨਾ ਕਈ ਕਹਿੰਦੇ ਕਿ ਸਾਡਾ ਨਾ ਮੋਢਾ ਡਿੱਗਦਾ। ਅੱਜ ਵੀ ਮੇਰੇ ਕੋਲ ਨਾ ਸਾਡੇ ਲਾਗੇ ਗੁਆਂਢੋਂ ਆਂਟੀ ਆ, ਉਹ ਸੂਟ ਕਟਾਉਣ ਆਏ ਸੀ। ਉਹ ਕਹਿੰਦੇ ਕਿ ਇਹ ਨਾ ਮੋਢਾ ਮਤਲਬ ਸਾਡਾ ਨਾ ਜਿਹੜਾ ਵਾ ਨਾ, ਮਤਲਬ ਜਿਹੜਾ ਆਹ ਤੀਰਾ ਵਾ, ਜਿੱਦਾਂ ਸੂਟ ਦਾ ਤੀਰਾ ਹੁੰਦਾ ਨਾ, ਕਈਆਂ ਦਾ ਵੇਖਿਆ ਇੱਦਾਂ ਡਿੱਗਦਾ ਇੱਦਾਂ ਡਿੱਗਦਾ ਰਹਿੰਦਾ ਬਾਹਰ ਨੂੰ। ਅਤੇ ਉਹਨਾਂ ਨੂੰ ਉਹਨਾਂ ਦਾ ਮੈਂ ਦੱਸਿਆ ਸੀ ਕਿ ਇੱਦਾਂ ਸੂਟ ਦਾ ਤੀਰਾ ਨਾ ਡਿੱਗੇ, ਉਹਦੇ ਵਾਸਤੇ ਆਪਾਂ ਕਰਨਾ ਵਾ ਵੀ ਪੂਰਾ ਪੂਰਾ ਜਿੱਦੀ ਜਿੰਨੀ ਲੈਂਥ ਰੱਖਣੀ ਰੱਖ ਕੇ, ਹੈ ਨਾ, ਸੂਟ ਸ਼ਰਟ ਦੀ। ਉਸ ਤੋਂ ਬਾਅਦ ਇੱਥੋਂ ਆਪਾਂ ਅੱਧੇ ਇੰਚ ਦੀ, ਅੱਧੇ ਤੋਂ ਥੋੜ੍ਹਾ ਜਿਹਾ ਵੱਧ ਅਤੇ ਕਟਿੰਗ ਪਾ ਦੇਣੀ ਅੰਦਰ ਵੱਲ ਨੂੰ, ਜਿੱਦਾਂ ਮਤਲਬ ਗਲ ਵੱਲ ਨੂੰ ਕਟਿੰਗ ਪਾਉਣੀ ਆ, ਗਲ ਵੱਲ ਨੂੰ ਕਟਿੰਗ ਪਾਉਣੀ ਆ, ਬਾਹਰ ਨੂੰ ਇੱਦਾਂ ਉਚਾਈ ਨਹੀਂ ਰੱਖਣੀ, ਇੱਦਾਂ ਰੱਖਣਾ ਥੋੜ੍ਹਾ ਹਲਕਾ ਇੱਦਾਂ ਉਚਾਈ ਰੱਖਣੀ ਆ। ਇਹਦੇ ਨਾਲ ਇਹ ਆ ਕਿ ਜਿਹੜਾ ਤੁਹਾਡਾ ਗਲਾ ਵਾ ਉਹ ਨਹੀਂ ਡਿੱਗੂਗਾ। ਅਤੇ ਲਾਈਟ ਹੋ ਗਈ ਫੇਰ ਬੰਦ, ਲਾਈਟ ਨੇ ਬੜਾ ਸਤਾਇਆ ਵਾ। ਅਤੇ ਲਾਈਟ ਆਊਗੀ ਫਿਰ ਮੈਂ ਪ੍ਰੈਸ ਕਰਕੇ ਕੱਪੜੇ ਸੀਨੀ ਆ। ਮੈਨੂੰ ਨਾ ਇੱਦਾਂ ਨਹੀਂ ਸਿਦਕ ਆਉਂਦਾ ਕਿ ਇੱਦਾਂ ਹੀ ਸੂਟ ਸੀਈ ਜਾਓ, ਮੈਂ ਹਰ ਇੱਕ ਚੀਜ਼ ਪ੍ਰੈਸ ਕਰ ਕਰਕੇ ਸਟਿਚਿੰਗ ਕਰਨੀ ਹੁੰਦੀ ਆ, ਜਿਹੜਾ ਸੂਟ ਨਾ ਵਧੀਆ ਫਿਨਿਸ਼ਿੰਗ ਆਵੇ ਟੇਲਰਾਂ ਵਾਂਗੂ। ਅਤੇ ਕਾਫੀ ਦਿਨਾਂ ਬਾਅਦ ਅੱਜ ਮੈਂ ਬਣਾਉਣ ਲੱਗ ਗਈ ਹਾਂ ਵਲੋਗ ਆਪਣਾ। ਅਤੇ ਜਿਹੜੀ ਸੁਖ ਭੈਣ ਜੀ ਦੀ ਡੈਥ ਹੋਈ ਆ, ਜਿਹੜੇ ਵਲੋਗ ਬਣਾਉਂਦੇ ਆ, ਉਹਨਾਂ ਦਾ ਬਹੁਤ ਮਾੜਾ ਹੋਇਆ ਉਹਨਾਂ ਵੱਲੋਂ। ਮੈਂ ਵੀ ਉਹਨਾਂ ਦੀਆਂ ਵੀਡੀਓਜ਼ ਵੇਖੀਆਂ, ਮੈਂ ਉਹਨਾਂ ਨੂੰ ਪਰਸਨਲੀ ਤਾਂ ਚਲੋ ਕਦੀ ਮਿਲੀ ਨਹੀਂ ਆ, ਪਰ ਉਹਨਾਂ ਦੀਆਂ ਵੀਡੀਓ ਵੇਖਦੇ ਰਹੇ ਆ ਆਪਾਂ। ਬਹੁਤ ਮਾੜਾ ਹੋਇਆ ਜੋ ਵੀ ਹੋਇਆ ਵਾ, ਪਤਾ ਨਹੀਂ ਮੈਨੂੰ ਵਿਚਲੀ ਗੱਲ ਦਾ ਵੀ ਕੀ ਬਣਿਆ ਉਹਨਾਂ ਦੇ ਨਾਲ, ਪਰ ਜੋ ਵੀ ਹੋਇਆ ਬਹੁਤ ਮਾੜਾ ਹੋਇਆ ਵਾ। ਅਤੇ ਚਲੋ ਫਿਰ ਮੈਂ ਲਾਈਟ ਦੀ ਵੇਟ ਕਰ ਲੈਂਦੀ ਹਾਂ, ਲਾਈਟ ਆਉਣ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਸੂਟ ਸਟਿਚ, ਅਤੇ ਸਟਿਚਿੰਗ ਕਰੂੰਗੀ ਤੁਹਾਡੇ ਨਾਲ ਮੈਂ ਪੂਰੀ ਸ਼ੇਅਰ। ਲਓ ਜੀ ਲਓ ਜੀ ਆਪਾਂ ਬੋਟਮ ਇੰਨੀ ਕੁ ਕਰ ਲਈ ਰੈਡੀ। ਆਹ ਮੈਂ ਪਾ ਲਈਆਂ ਲਾਈਨਾਂ, ਇੱਦਾਂ ਪਾਈਆਂ ਵਾ। ਇਹ ਲਾਈਨਾਂ ਮੈਂ ਨਾ ਇਹ ਇਸ ਸਾਈਡ 'ਤੇ ਨਹੀਂ ਪਾਈਆਂ, ਇਸ ਸਾਈਡ 'ਤੇ ਮਤਲਬ ਅੰਦਰਲੀ ਸਾਈਡ ਜਿਹੜੀ ਆਉਣੀ ਨਾ ਉੱਧਰ ਨਹੀਂ ਪਾਈਆਂ ਹੈਗੀਆਂ, ਜਿਹੜੀ ਸਾਈਡ ਬਾਹਰ ਰਹਿਣੀ ਆ ਬੋਟਮ ਉਹ ਸਾਈਡ ਪਾਈਆਂ ਵਾ। ਅਤੇ ਵੇਖੋ, ਇੱਦਾਂ ਕਰਕੇ ਮੇਰੀ ਬਣ ਗਈ ਆ ਬਾਟਮ, ਤਿਆਰ ਹੋ ਗਈ ਆ। ਇਹਦੀਆਂ ਇੱਦਾਂ ਕਰਕੇ ਚੋਣਾਂ ਪੈ ਗਈਆਂ ਨੇ। ਇਹਨੂੰ ਮੈਂ ਚਾਰ ਪੰਜ ਚੋਣਾਂ ਦੇ ਵਿੱਚ ਵੀ ਕਰ ਸਕਦੀ ਸੀ ਕੰਪਲੀਟ, ਪਰ ਮੈਂ ਇਹਨੂੰ ਥੋੜ੍ਹੀਆਂ ਖਿਲਾਰ ਕੇ ਪਾਤੀਆਂ ਨੇ। ਹੁਣ ਆਪਣਾ ਰਹਿ ਗਿਆ ਪਹੁੰਚਾ। ਇੱਥੋਂ ਮੈਂ ਪਹੁੰਚਾ ਜਿਹੜਾ ਇਹਦੇ, ਜਿੱਦਾਂ ਮੈਂ ਨਾ ਜਿੱਦਾਂ ਮੈਂ ਸਲਵਾਰ ਸਟ੍ਰੇਟ ਬਣਾਉਂਦੀ ਆ, ਉਹਦੇ ਵਾਸਤੇ ਮੈਂ ਪਹੁੰਚਿਆਂ ਦੇ ਥੱਲੇ ਕਦੀ ਵੀ ਐਕਸਟਰਾ ਕੱਪੜਾ ਨਹੀਂ ਲਾਇਆ, ਮੈਂ ਵਿੱਚ ਹੀ ਰੱਖ ਦਿੰਦੀ ਕਟਿੰਗ ਦੇ ਵਿੱਚ ਹੀ ਨਾ। ਅਤੇ ਹੁਣ ਜਿਹੜੀ ਆਪਾਂ ਸਲਵਾਰ ਦੀ ਫਾਈਨਲ ਲੁੱਕ ਵਾ, ਉਹ ਮੈਂ ਤੁਹਾਨੂੰ ਸ਼ੇਅਰ ਕਰਦੀ ਹਾਂ ਥੋੜ੍ਹੀ ਦੇਰ ਬਾਅਦ। ਅਤੇ ਹੁਣ ਮੈਂ ਖਾ ਲਾਂ ਪਹਿਲਾਂ ਰੋਟੀ। ਰੋਟੀ ਖਾਣ ਤੋਂ ਬਾਅਦ ਮੈਂ ਸਲਵਾਰ ਦੀ ਸਾਰੀ ਤੁਹਾਨੂੰ ਫਾਈਨਲ ਲੁੱਕ ਸ਼ੇਅਰ ਕਰੂੰਗੀ। ਉਸ ਤੋਂ ਬਾਅਦ ਆਪਾਂ ਕਰਾਂਗੇ ਰੈਡੀ ਸ਼ਰਟ। ਅਤੇ ਸ਼ਰਟ ਦਾ ਵੇਖਦੇ ਆ ਕੀ ਆਈਡੀਆ ਆਉਂਦਾ ਬਾਟਮ ਦਾ। ਮੈਨੂੰ ਇਹ ਜਿਹੜੀਆਂ ਮੈਂ ਲਾਈਨਾਂ ਪਾਈਆਂ ਵੀ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ, ਇਹ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਮੇਰੇ ਸੂਟ ਦਾ ਕਲਰ ਕਿੱਦਾਂ ਦਾ ਲੱਗਿਆ। ਅਤੇ ਬਾਅਦ 'ਚ ਸਾਰਾ ਜਦੋਂ ਰੈਡੀ ਹੋਊਗਾ ਪੂਰਾ, ਉਦੋਂ ਵਿਖਾਊਂਗੀ। ਅਤੇ ਉਹ ਪਿਆ ਵਾ, ਰੋਟੀ ਖਾਣ ਤੋਂ ਬਾਅਦ ਇਹਨੂੰ ਕੰਪਲੀਟ ਕਰਕੇ ਫਿਰ ਮੈਂ ਸੌਣਾ, ਕਿਉਂਕਿ ਸਾਡੇ ਰਾਤ ਨੂੰ ਲਾਈਟ ਆਉਂਦੀ ਆ ਅਤੇ ਪੂਰਾ ਦਿਨ ਲਾਈਟ ਆਫ ਰਹਿੰਦੀ ਆ, ਅਤੇ ਉਸ ਤੋਂ ਬਾਅਦ ਫਿਰ ਜੇ ਲਾਈਟ ਨਾ ਹੋਊਗੀ ਫਿਰ ਸੂਟ ਸਟਿਚ ਨਹੀਂ ਹੁੰਦਾ। ਅਤੇ ਮੈਂ ਆਹ ਵਾਲਾ ਸੂਟ ਪੂਰਾ ਸਟਿਚ ਕਰਕੇ ਫਿਰ ਮੈਂ ਸੌਣਾ ਵਾ, ਕਿਉਂਕਿ ਮੇਰੇ ਆਲਰੇਡੀ ਸੂਟ ਜਿਹੜੇ ਕਟਿੰਗ ਕੀਤੇ ਪਏ ਨੇ, ਮੈਂ ਸਾਰੇ ਅੱਜ ਨਾ ਸਵੇਰੇ ਕਟਿੰਗ ਕੀਤੇ ਸੀ, ਸਵਖਤੇ ਉੱਠ ਗਏ ਨਾ। ਅਤੇ ਇਹਦੇ ਵਿੱਚ ਤੇ ਆਹ ਜਿੰਨੇ ਵੀ ਇਹਦੇ ਵਿੱਚ ਸੂਟ ਪਏ ਨੇ ਨਾ, ਆਹ ਸਭ ਕਟਿੰਗ ਕਰ ਕਰਕੇ, ਸਭ ਸੈਟਿੰਗ ਇਹਨਾਂ ਦੀ ਕਰ ਕਰਕੇ ਰੱਖਤੀ ਆ। ਅਤੇ ਵੀ ਜਿਹੜੇ ਹੁਣ ਕੱਢ ਕੱਢ ਕੇ ਆਪਾਂ ਬਸ ਸਟਿਚ ਕਰਨੇ ਆ। ਅਤੇ ਇੱਥੇ ਪਈ ਆ ਮੇਰੀ ਪ੍ਰੈਸ, ਅਤੇ ਕਿਉਂਕਿ ਮੈਨੂੰ ਪ੍ਰੈਸ ਨਾਲ ਦੀ ਨਾਲ ਮੈਂ ਮਾਰਦੀ ਹੁੰਦੀ ਆ। ਆਹ ਉਹੀ ਸੂਟ ਮੈਂ ਜਿਹੜਾ ਤੁਹਾਨੂੰ ਪਹਿਲੋਂ ਵਿਖਾਇਆ ਸੀ, ਆਹ ਇਹ ਬਾਟਮ ਹਜੇ ਕਟਿੰਗ ਵਾਲੀ। ਇਹਦੇ ਨਾਲ ਮੈਂ ਨਾ ਆਹ ਜਿਹੜਾ ਬਾਟਮ ਹੈ ਨਾ, ਆਹ ਬਲੈਕ ਕਲਰ ਦੀ, ਇਹਦੇ ਵਾਸਤੇ ਕੁਛ ਡਿਜ਼ਾਈਨ ਦਿਮਾਗ ਵਿੱਚ ਚੱਲਣ ਡਿਆ ਵਾ, ਇਹਦੇ 'ਤੇ ਬਣਾ ਕੇ ਫਿਰ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਵਾ। ਅਤੇ ਆਹ ਉਹ ਸੂਟ ਵਾ ਜਿਹੜਾ ਮੈਂ ਤੁਹਾਨੂੰ ਇੱਕ ਦਿਨ ਪਹਿਲਾਂ ਵਿਖਾ ਦਿੱਤਾ ਵਾ। ਇਹ ਮੈਂ ਕਢਾਈ ਕੀਤੀ ਆ ਕੱਢ ਕੇ, ਮੇਰਾ ਹੋ ਗਿਆ ਵਾ ਕੰਪਲੀਟ ਸੂਟ। ਇੱਦਾਂ ਕਰਕੇ ਸੂਟ ਸਾਰਾ ਕੰਪਲੀਟ ਹੋ ਗਿਆ ਵਾ। ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਹੇਰ ਫੇਰ ਕਰਨਾ ਵਾ ਕਢਾਈ 'ਚ, ਤਾਂ ਕਰਕੇ ਇਹਨੂੰ ਫਿਰ ਰਹਿਣ ਤਾ ਥੋੜ੍ਹਾ ਜਿਹਾ। ਮੈਂ ਸੋਚਿਆ ਹੋਰ ਇਹਨੂੰ ਕੁਛ ਕਰੂੰਗੀ, ਤਾਂ ਕਰਕੇ ਨਹੀਂ ਹਜੇ ਕਟਿੰਗ ਵਗੈਰਾ ਕੀਤਾ। ਇਹਨੂੰ ਬਾਅਦ 'ਚ ਸੀਊਂਗੀ। ਜਦੋਂ ਵੀ ਸੀਪੂਗਾ ਤੁਹਾਡੇ ਨਾਲ ਮੈਂ ਸਾਰਾ ਹੀ ਸ਼ੇਅਰ ਕਰੂੰਗੀ ਸਟਿਚ ਕਰਕੇ ਵੀ ਤੁਹਾਨੂੰ ਕਿੱਦਾਂ ਦਾ ਲੱਗਾ। ਅਤੇ ਚਲੋ ਹੁਣ ਪਹਿਲਾਂ ਖਾ ਲੈਂਦੀ ਹਾਂ ਰੋਟੀ, ਅਤੇ ਰੋਟੀ ਖਾਣ ਤੋਂ ਬਾਅਦ ਜਿਹੜਾ ਸੂਟ ਆ ਉਹ ਕਰਦੇ ਆਪਾਂ ਸਟਿਚ। ਰੋਜੀ ਰੋਟੀ ਪਾਣੀ ਆਪਾਂ ਲਿਆ ਵਾ ਖਾ, ਅਤੇ ਬੋਟਮ ਕਰ ਲਈ ਆਪਾਂ ਸਾਰੀ ਰੈਡੀ। ਇੱਦਾਂ ਕਰਕੇ ਬਣਾਏ ਆ ਮੈਂ ਪੌਂਚੇ, ਸਿੰਪਲ ਲਾਈਨਾਂ ਮਾਰੀਆਂ ਵਾ। ਆਹ ਬਣਾ ਲਈਆਂ ਆਪਾਂ ਇੱਦਾਂ ਸਾਈਡਾਂ 'ਤੇ। ਇਹ ਮੈਂ ਪਾ ਕੇ ਵੀ, ਇਹ ਮੈਂ ਬਣਾਇਆ ਵਾ ਅੱਠ ਦਾ ਪੌਂਚਾ, ਫਰਸ਼ੀ ਵਾਂਗੂ ਫਰਸ਼ੀ ਸਲਵਾਰ ਆ ਇਹ। ਤੇ ਥੋੜ੍ਹਾ ਆਪਾਂ ਡਿਫਰੈਂਟ ਜਿਹੀ ਲੁੱਕ ਦੇਣ ਵਾਸਤੇ ਇੱਦਾਂ ਕਰਕੇ ਪਾ ਦਿੱਤਾ ਵਾ, ਇੱਦਾਂ। ਉਸ ਤੋਂ ਬਾਅਦ ਇੱਦਾਂ ਇਹ ਮੈਂ ਪਾ ਕੇ ਵੇਖੀ ਆ ਹੁਣੇ, ਇੰਨੀ ਪਿਆਰੀ ਬਣੀ ਆ ਇਹ, ਇੱਕਦਮ ਡਿਫਰੈਂਟ ਲੁੱਕ ਦਿੱਤੀ ਇਹਨੇ ਬਾਟਮ ਨੇ। ਤੇ ਬੜੀਆਂ ਵੇਖੋ ਪ੍ਰੋਪਰ ਨਾ ਲਾਈਨਾਂ ਆਈਆਂ ਨੇ, ਪ੍ਰੋਪਰ ਸੀਣਾ ਆ ਵੇਖੋ ਪੂਰੀ। ਇਹ ਜਿਹੜੀ ਮੈਂ ਬਣਾਈ ਆ ਨਾ ਸਲਵਾਰ, ਇਹ ਮੇਰੀ ਬਣੀ ਆ ਪੂਰੇ ਦੋ ਮੀਟਰ ਦੇ ਵਿੱਚ, ਦੋ ਮੀਟਰ ਦੇ ਵਿੱਚ ਇਹਨੂੰ ਰੈਡੀ ਕਰਤਾ ਮੈਂ, ਕਿਉਂਕਿ ਢਾਈ ਮੀਟਰ ਹੀ ਇਹਦੇ ਵਿੱਚ ਅੱਧਾ ਮੀਟਰ ਕੱਪੜਾ ਬਚ ਗਿਆ ਵਾ। ਦੋ ਮੀਟਰ ਤੋਂ ਸਮਝ ਲਓ ਇੱਕ ਦੋ ਇੰਚ, ਦੋ ਚਾਰ ਇੰਚ ਵੱਧ ਕੱਪੜਾ ਲੱਗਾ ਵਾ। ਇੰਨੇ ਕੱਪੜੇ 'ਚ ਬਣ ਕੇ ਰੈਡੀ ਹੋ ਗਈ ਆ, ਬੜੀ ਪਿਆਰੀ ਬਣ ਗਈ ਆ। ਚਲੋ ਜੀ, ਹੁਣ ਮੈਂ ਬਣਾਉਣੀ ਆ ਸ਼ਰਟ। ਸ਼ਰਟ ਦਾ ਨੈਕ ਵਗੈਰਾ ਨਾ ਆਪਾਂ ਥੋੜ੍ਹਾ ਡਿਜ਼ਾਈਨ ਦੇਣਾ ਵਾ, ਤੇ ਬੜੀ ਸੂਟ ਨੂੰ ਸਰਦਾਰੀ ਲੁੱਕ ਦੇ ਕੇ ਮੈਂ ਰੈਡੀ ਕਰ ਲੈਣਾ ਵਾ। ਜਦੋਂ ਸਾਰਾ ਸੂਟ ਰੈਡੀ ਹੋ ਗਿਆ, ਉਹ ਵੀ ਤੁਹਾਡੇ ਨਾਲ ਮੈਂ ਕਰੂੰਗੀ ਸ਼ੇਅਰ। ਚਲੋ ਜੀ, ਵੀਡੀਓ ਦਾ ਕਰ ਦਿੰਦੇ ਇੱਥੇ ਐਂਡ। ਜੇ ਤੁਹਾਨੂੰ ਮੇਰਾ ਵਲੌਗ ਪਸੰਦ ਆਇਆ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਤਦ ਤੱਕ ਲਈ ਬਾਏ ਬਾਏ।